ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਭੂਮਿਆ ਨੂੰ ਤਿੰਨ ਕਰਮ ਦੱਸਦੇ ਹਨ ਤਾਂ ਭੂਮਿਆ ਕਹਿੰਦਾ ਹੈ, ਠੀਕ ਹੈ, ਲਓ ਜੀ, ਤੁਸਾਂ ਤਿੰਨ ਕਰਮ ਦੱਸੇ ਹਨ, ਸੱਚ, ਗਰੀਬ ਮਾਰ ਨਾ ਕਰਨੀ, ਦਇਆ ਜਿਹੜੀ ਆਖੀ ਨੇ, ਲੂਣ ਖਾ ਕੇ ਬੁਰਾ ਨਾ ਕਰਨਾ। ਚੰਗਾ ਜੀ, ਪਰ ਹੁਣ ਪਹਿਲਾਂ ਸੱਚ ਇਹ ਹੈ ਕਿ ਜੇ ਮੈਂ ਆਖਿਆ ਏ ਕਿ ਮੈਥੋਂ ਇਹ ਕਿੱਤਾ ਨਹੀਂ ਜੇ ਛੱਡਣਾ ਛੁੱਟਣਾ, ਉਂਝ ਮੈਂ ਜ਼ੋਰ ਲਾਵਾਂਗਾ ਆਪਣੇ ਵੱਲੋਂ ਜੋ ਛੱਡ ਦਿਆਂ, ਪਰ ਮੈਨੂੰ ਆਪਣੇ ਆਪ ਤੇ ਦ੍ਰਿੜਤਾ ਨਹੀਂ, ਪਰ ਸੱਚ ਬੋਲਾਂਗਾ। ਹੋਰ ਸੱਚ ਜੋ ਤੁਸਾਂ ਆਖੇ ਹਨ ਹੌਲੇ ਹੌਲੇ ਸਿੱਖ ਲਵਾਂਗਾ, ਪਰ ਦੋ ਤਾਂ ਹੁਣੇ ਧਾਰਦਾ ਹਾਂ। ਬੋਲਣ ਵਾਲਾ ਸੱਚ, ਦੂਸਰੇ ਸੱਚ ਦਾ ਨਾਮ ਜਪੀ ਜਾਣਾ। ਸੱਚ ਦਾ ਫਲ ਤਾਂ ਹੈ ਪ੍ਰਤੱਖ ਜੋ ਦੇਖ ਲਿਆ। ਤੁਸੀਂ ਸੱਚ ਪਰ ਹੀ ਰਿੱਝੇ ਹੋ ਨਾ ਜੋ ਐਨੀ ਮਿਹਰ ਪਏ ਕਰਦੇ ਹੋ। ਦੂਜੀ ਗੱਲ ਲੂਣ ਖਾ ਕੇ ਬੁਰਾ ਨਾ ਕਰਨਾ ਤੇ ਤੀਜੀ ਗੱਲ ਗਰੀਬ ਮਾਰ ਨਾ ਕਰਨੀ। ਚੰਗਾ ਜੀ, ਜਿਵੇਂ ਜ਼ੋਰ ਦੀ ਹਵਾ ਵਗੇ ਤਾਂ ਮੈਲੀਆਂ ਮੁਸ਼ਕਾਂ ਦੂਰ ਹੋ ਜਾਂਦੀਆਂ ਹਨ, ਮੀਂਹ ਪਵੇ ਤਾਂ ਛੱਪੜ ਜੇ ਤਾਜ਼ੇ ਹੋ ਜਾਂਦੇ ਹਨ, ਚਾਨਣ ਦਾ ਧੱਕਾ ਵੱਜੇ ਤਾਂ ਹਨੇਰਾ ਦੂਰ ਹੋ ਜਾਂਦਾ ਹੈ। ਭੂਮੀਏ ਦੇ ਪਾਪਾਂ ਨੂੰ ਇਉਂ ਦਾ ਧਮਾਕਾ ਦੇ ਕੇ ਉਪਕਾਰੀ ਸਤਿਗੁਰ ਜੀ ਨੇ ਅੱਗੇ ਨੂੰ ਰਮਦੇ ਰਹੇ। ਭੂਮਿਆ ਹੁਣ ਆਪਣੇ ਕਿੱਤੇ ਨੂੰ ਛੱਡਦਾ ਹੈ, ਦੋ ਚਾਰ ਦਿਨ ਟਿਕ ਕੇ ਬੈਠਦਾ ਹੈ, ਪਰ ਫਿਰ ਦੱਸ ਆ ਪੈਂਦਾ ਹੈ, ਸੱਚੇ ਦਾ ਨਾਮ ਵੀ ਜਪਦਾ ਹੈ, ਪਰ ਅਜੇ ਨਾਮ ਤਾਂ ਨਵਾਂ ਫੁੱਟਿਆ ਅੰਗੂਰ ਹੈ ਤੇ ਬਣੇ ਹੋਏ ਸੁਭਾਅ ਰੁੱਖ ਦਾ ਪੰਤਾਲੀ ਜੜ੍ਹਾਂ ਵਾਲੇ। ਪਰ ਇੱਕ ਫਰਕ ਪੈ ਰਿਹਾ ਹੈ, ਅੱਗੇ ਕਰਦਾ ਸੀ ਤਾਂ ਬਫਾਉਂਦਾ ਸੀ ਆਪਣੀ ਕਾਮਯਾਬੀ ਉੱਤੇ, ਹੁਣ ਕਰਦਾ ਹੈ ਤਾਂ ਕਹਿੰਦਾ ਹੈ ਕੀ ਲਿੱਤਾ ਕਿਸੇ ਦਾ ਧਨ ਹਿਰ ਕੇ। ਤਦੇ ਸਤਿਗੁਰ ਜੀ ਕਹਿੰਦੇ ਹਨ, ਛੱਡ ਦੇ ਕਿੱਤਾ। ਇਉਂ ਦੇ ਜੱਕੇ ਤੱਕਿਆਂ ਵਿੱਚ ਸੋਚਣ ਲੱਗਾ, ਓ ਹੋ, ਮੈਂ ਤਾਂ ਬਚਨ ਦਿੱਤਾ ਸੀ ਕਿ ਦਇਆ ਕਰਾਂਗਾ, ਜੋ ਮੈਂ ਕਰਦਾ ਹਾਂ ਇਹ ਤਾਂ ਦਇਆ ਨਹੀਂ। ਜਾਂ ਇਹ ਸੋਚ ਲੱਗੀ ਵੱਢ ਵੱਢ ਕੇ ਖਾਣ ਤਾਂ ਕਹਿਣ ਲੱਗਿਆ, ਮਨਾ ਛੱਡ ਹੁਣ ਤੂੰ ਘਰ ਭੰਨਾਉਣੇ ਤੇ ਰਾਹ ਖੇੜੇ ਦੇ ਲੋਕਾਂ ਨੂੰ ਖੋਹਣਾ, ਇਸ ਵਿੱਚ ਦਇਆ ਨਹੀਂ ਤੇ ਗਰੀਬ ਮਾਰ ਵੀ ਕਈ ਵਾਰ ਹੋ ਜਾਂਦੀ ਹੈ। ਪਰ ਮਨਾ ਸਦਾ ਬ੍ਰਿਤ ਕਿਵੇਂ ਚੱਲੇ, ਨੌਕਰਾਂ ਜੋਗੇ ਰੁਪਈਏ ਕਿੱਥੋਂ ਆਉਣ, ਖਰਚ ਸ਼ਾਹ ਖਰਚ ਕਿੱਥੋਂ ਆਵੇ। ਅੱਛਾ ਬਈ ਵਾਹ ਵਾਹ, ਪਰ ਪਈ ਚੰਗਾ, ਚਲੋ ਰਾਜਾ ਦਾ ਘਰ ਭੰਨੀਏ, ਇਸ ਵਿੱਚ ਗਰੀਬ ਮਾਰ ਕੋਈ ਨਹੀਂ, ਰਾਜਾ ਸਭ ਤੋਂ ਵੱਡਾ ਅਮੀਰ ਹੈ, ਉਸਦਾ ਘਰ ਲੁੱਟਣ ਵਿੱਚ ਕੁੱਦਿਆ ਵੀ ਕੋਈ ਨਹੀਂ।
ਰਾਜੇ ਪਾਸ ਕਿਹੜਾ ਆਪਣਾ ਧਨ ਹੈ ਤੇ ਉਸ ਕਿਹੜਾ ਕੰਗਾਲ ਹੋ ਜਾਣਾ ਹੈ। ਬਸ ਠੀਕ ਹੈ ਮਨ ਮੇਰੇ, ਚੱਲ ਹੁਣ ਘਰ ਪੰਨ ਰਾਜੇ ਦਾ, ਇੱਕ ਵੇਰ ਆ ਜਾਏਗੀ ਮਾਇਆ ਚੋਖੀ ਤੇ ਢੇਰ ਵਿੱਚ ਲੰਘ ਜਾਏਗਾ। ਇਹ ਸੋਚ ਕੇ ਉਸਨੇ ਅਗਲੀ ਰਾਤ ਅਮੀਰਾਂ ਵਾਲੇ ਕੱਪੜੇ ਪਹਿਨੇ ਤੇ ਮੱਥੇ ਜਿੱਗਾ ਵੀ ਲਾ ਲਈ। ਸੋਹਣਾ ਸ਼ਹਿਜ਼ਾਦਾ ਬਣ ਕੇ ਚਾਰ ਘੜੀ ਰਾਤ ਗਈ, ਰਾਜਕੁਮਾਰ ਦਰਬਾਰ ਚਲਾ ਗਿਆ। ਬੇਝਿਜਕ ਹੋ ਕੇ ਆਪਣੇ ਮੂੰਹ ਧਿਆਨ ਅੰਦਰ ਜਾਣ ਲੱਗਾ ਤਾਂ ਦਰਬਾਨ ਨੇ ਕਿਹਾ, ਮਹਾਰਾਜ ਆਪ ਕੌਣ ਹੈ ਜੋ ਅੰਦਰ ਜਾਂਦੇ ਹੋ? ਭੂਮੀਏ ਨੂੰ ਸੋਚ ਪੈ ਗਈ, ਝੂਠ ਕਹਾਂ ਕਿ ਸੱਚ? ਮਨਾਂ ਨੇ ਕਿਹਾ ਕਿ ਪ੍ਰਣ ਜੋ ਕੀਤਾ ਹੈ ਕਹਿ ਸੱਚ। ਤਾਂ ਉਸ ਨੇ ਬੜੀ ਦ੍ਰਿੜਤਾ ਨਾਲ ਆਖਿਆ, ਮੈਂ ਚੋਰ ਹਾਂ। ਦਰਬਾਨ ਸੁਣ ਕੇ ਘਬਰਾਇਆ, ਫਿਰ ਠਿਠਿੰਬਰਿਆ ਕਿ ਇਹ ਰਾਜੇ ਦਾ ਕੋਈ ਸੰਬੰਧੀ ਰਾਜਕੁਮਾਰ ਹੈ ਜੋ ਬੇਝਿਜਕੇ ਅੰਦਰ ਲੰਘ ਚੱਲਿਆ ਸੀ। ਮੈਂ ਰੋਕਿਆ ਹੈ ਤਾਂ ਗੁੱਸੇ ਹੋ ਗਿਆ ਹੈ ਤੇ ਗੁੱਸੇ ਨਾਲ ਆਪ ਨੂੰ ਚੋਰ ਕਹਿੰਦਾ ਹੈ। ਐਸਾ ਨਾ ਹੋਵੇ ਕਿ ਰਾਜੇ ਨੂੰ ਜਾ ਕਹੇ ਕਿ ਦਰਬਾਨ ਨੇ ਮੇਰੀ ਹਤਕ ਕੀਤੀ ਹੈ ਤਾਂ ਮੈਂ ਸਜ਼ਾ ਪਾ ਜਾਵਾਂਗਾ। ਮੈਂ ਨਵਾਂ ਆਦਮੀ ਹਾਂ। ਤਾਂ ਕਹਿਣ ਲੱਗਾ, ਅੱਛਾ ਮਹਾਰਾਜ ਜੀ ਜਾਓ, ਖਿਮਾ ਕਰਨੀ। ਭੂਮੀਆ ਚਲਾ ਗਿਆ ਅੰਦਰ। ਉਹ ਰਾਹ ਤੇ ਮਹੱਲ ਦਾ ਜਾਣੂ ਸੀ। ਜ਼ਿਮੀਂਦਾਰ ਵੱਡਾ ਹੋਣ ਕਰਕੇ ਕਈ ਵੇਰ ਆਇਆ ਗਿਆ ਸੀ ਤੇ ਰਾਜੇ ਦੇ ਮੂੰਹ ਚਿੱਤ ਲੱਗਦਾ ਸੀ। ਸਾਰੀਆਂ ਗੁਪਤ ਥਾਵਾਂ ਦੀਆਂ ਸੂਹਾਂ ਵੀ ਕੱਢ ਕਢਾ ਚੁੱਕਾ ਸੀ। ਜਾਂ ਰਾਜੇ ਦਾ ਨਿੱਜ ਦਾ ਥਾਂ ਲੱਭਿਆ। ਰਾਜੇ ਰਾਣੀ ਦੇ ਗਹਿਣੇ ਲੈ ਦੇ ਕੇ ਸੋਹਣੀ ਤਰ੍ਹਾਂ ਸੰਭਾਲ ਕੇ ਤੁਰਨ ਲੱਗਾ ਤਾਂ ਇੱਕ ਸੋਨੇ ਦੀ ਰਕੇਬੀ ਹੋਰ ਦਿਸੀ। ਇਸ ਨੂੰ ਝਾਸਿਓ ਤਾਂ ਉਸ ਦੇ ਵਿੱਚ ਕੁਝ ਸੀ। ਟੋਹ ਕੇ ਦੇਖਣ ਲੱਗਾ ਕਿ ਇਹ ਕੀ ਹੈ ਤਾਂ ਉਹ ਹੱਥਾਂ ਨੂੰ ਲੱਗ ਗਿਆ। ਹੈਰਾਨ ਹੋ ਕੇ ਚੱਖਿਆ ਤਾਂ ਉਸ ਹਾਜ਼ਮੇ ਦਾ ਚੂਰਨ ਲੱਗਾ, ਪਰ ਦੇਖੋ ਉਸ ਵਿੱਚ ਲੂਣ ਸੀ। ਉਹ ਲੱਗਾ ਗਿਆ ਭੂਮੀਏ ਦੇ ਮੂੰਹ ਨੂੰ। ਭੂਮੀਆ ਸੋਚੀਂ ਪੈ ਗਿਆ, ਮੈਂ ਤਾਂ ਰਾਜੇ ਦਾ ਲੂਣ ਖਾ ਲਿਆ ਹੈ। ਸਤਿਗੁਰ ਨਾਲ ਬਚਨ ਕੀਤਾ ਸੀ ਕਿ ਮੈਂ ਤਾਂ ਲੂਣ ਖਾ ਕੇ ਬੁਰਾ ਨਹੀਂ ਕਰਾਂ, ਹੁਣ ਚੋਰੀ ਕਿਵੇਂ ਕਰਾਂ? ਪਰ ਨਹੀਂ, ਸਤਿਗੁਰ ਦੀ ਸਿੱਖਿਆ ਇਸ ਵਿੱਚ ਇਹ ਸੀ ਕਿ ਆਪਣੇ ਮਿੱਤਰਾਂ ਤੇ ਸੰਬੰਧੀਆਂ ਦਾ ਬੁਰਾ ਨਹੀਂ ਕਰਨਾ, ਕਿਉਂਕਿ ਖਾਣ ਪੀਣ ਦੀ ਸਾਂਝ ਉਹਨਾਂ ਨਾਲ ਹੁੰਦੀ ਹੈ। ਦੂਜਾ ਇਹ ਵੀ ਹੋਊ ਕਿ ਇਸ ਦੀ ਨੌਕਰੀ ਕਰੀਏ, ਉਸ ਦਾ ਦਿੱਤਾ ਖਾਈਦਾ ਹੈ, ਉਸ ਦਾ ਬੁਰਾ ਨਾ ਕਰਨਾ ਵੀ ਇਸ ਵਿੱਚ ਆ ਗਿਆ। ਤੀਸਰੇ ਮੰਗ ਖਾਣ ਵਾਲੇ ਵਾਸਤੇ ਵੀ ਸਿੱਖਿਆ ਹੋਊ ਕਿ ਜਿਸ ਦਾ ਦਿੱਤਾ ਖਾਣਾ ਹੈ ਦਾਤੇ ਦਾ, ਉਸ ਦਾ ਬੁਰਾ ਨਾ ਕਰੀਏ। ਸੋ ਨਾ ਮੈਂ ਕਿਸੇ ਦਾ ਦਿੱਤਾ ਖਾਂਦਾ ਹਾਂ, ਨਾ ਕਿਸੇ ਦਾ ਚਾਕਰ ਹਾਂ। ਸੰਬੰਧੀਆਂ ਮਿੱਤਰਾਂ ਦਾ ਬੁਰਾ ਮੈਂ ਕਰਦਾ ਹੀ ਨਹੀਂ। ਫਿਰ ਸਿੱਖਿਆ ਤਾਂ ਕਮਾਈ ਗਈ ਹੈ। ਇਹ ਸੋਚ ਕੇ, ਪਰ ਬਚਨ ਤਾਂ ਇਹੋ ਕੀਤਾ ਸੀ ਕਿ ਗੁਰੂ ਜੀ ਨੇ ਕਿ ਲੂਣ ਖਾ ਕੇ ਬੁਰਾ ਨਹੀਂ ਕਰਨਾ। ਲੂਣ ਹੁਣ ਖਾਧਾ ਗਿਆ, ਚਾਹੇ ਕਿਵੇਂ ਖਾਧਾ ਗਿਆ, ਮੈਨੂੰ ਤਾਂ ਬਚਨ ਪਾਲਣਾ ਚਾਹੀਏ। ਜੇ ਮੈਂ ਕੁਝ ਸਮਝਿਆ ਹੈ ਠੀਕ ਨਾ ਨਿਕਲੇ ਤਾਂ ਦਾਤਾ ਗੁਰੂ ਮਿਹਰ ਨਾ ਕਰਨੀ।
ਹਾਂ ਜੀ, ਮਿਹਰ ਨਾਲ ਪਾਪ ਬਖਸ਼ੀਦੇ ਹਨ। ਮਿਹਰ ਨਾਲ ਮੈਂ ਸੱਚ ਦੇ ਤੀਰਥ ਤੇ ਅੱਪੜਨਾ ਹੈ। ਮਿਹਰ ਨਾਲ ਮੈਂ ਅੱਗੇ ਜਾ ਕੇ ਸੁਖੀ ਹੋਣਾ ਹੈ। ਜੋ ਮਿਹਰ ਲੈਣ ਲਈ ਮੈਂ ਹੁਕਮ ਪਾਲਣਾ ਹੈ। ਲੂਣ ਖਾ ਕੇ ਬੁਰਾ ਨਹੀਂ ਕਰਨਾ, ਇਹ ਹੁਕਮ ਹੋਇਆ। ਮੈਂ ਬਚਨ ਦਿੱਤਾ ਹੈ ਕਿ ਕਮਾਵਾਂਗਾ, ਇਹ ਪਾਲਣਾ ਹੈ ਜ਼ਰੂਰ ਹੈ, ਫੇਰ ਘਰ ਦਾ ਖਰਚ ਕਿਵੇਂ ਚੱਲੂ? ਅੱਛਾ, ਹੋਰ ਰਾਜਾ ਕੋਈ ਚੱਲ ਲੱਭਾਂਗੇ। ਚੱਲ ਮਨਾ ਹੁਣ ਚੱਲ ਇੱਥੋਂ। ਜਿਹੀਆਂ ਗਿਣਤੀਆਂ ਗਿਣਤਾ ਸਭ ਕੁਝ ਲਿੱਤਾ ਬੱਧਾ ਉੱਥੇ ਹੀ ਛੱਡ ਦਿੱਤਾ। ਭੂਮਿਆ ਤੁਰ ਪਿਆ ਤੇ ਆਪਣੇ ਸਿਆਣੇ ਰਸਤਿਓਂ ਕਿਸੇ ਚਾਤਰੀ ਨਾਲ ਮਲਕੜੇ ਨਿਕਲ ਗਿਆ। ਜਾਂ ਦਿਨ ਹੋਇਆ ਤਾਂ ਰਾਜੇ ਨੇ ਡਿੱਠਾ ਕਿ ਮੇਰੇ ਹੀਰੇ ਪੰਨੇ ਤੇ ਰਾਣੀ ਦੇ ਸਾਰੇ ਜਵਾਹਰਾਤ ਦੇ ਗਹਿਣੇ ਇਕੱਠੇ ਕੀਤੇ ਬੱਧੇ ਪਏ ਹਨ। ਖੋਲ੍ਹੇ ਦੇਖੇ ਤਾਂ ਸਾਰੇ ਜਿਉਂ ਦੇ ਤਿਉਂ ਸਨ, ਪਰ ਇਹ ਪਰਤੱਖ ਦਿਸਦਾ ਸੀ ਕਿ ਕੋਈ ਚੋਰ ਆਇਆ ਹੈ ਤੇ ਉਹ ਸਭ ਕੁਝ ਲੈ ਚੱਲਿਆ ਸੀ, ਪਰ ਫੇਰ ਕਿਸੇ ਗੱਲੋਂ ਛੱਡ ਕੇ ਤੁਰ ਗਿਆ ਹੈ। ਇਹ ਹੈਰਾਨੀ ਸੀ ਕਿ ਉਹ ਕਿਉਂ ਛੱਡ ਗਿਆ, ਪਰ ਨਾਲ ਹੀ ਰਾਜੇ ਨੂੰ ਗੁੱਸਾ ਸੀ ਕਿ ਮੇਰੇ ਮਹਿਲਾਂ ਤੱਕ ਚੋਰ ਅੱਪੜ ਕਿਵੇਂ ਗਿਆ ਤੇ ਤੁਰ ਅੰਤਰਪੁਰ ਵਿੱਚ ਵੜ ਕਿਵੇਂ ਗਿਆ। ਸੋ ਪਹਿਲੀ ਪੁੱਛ ਪਹਿਰੇਦਾਰਾਂ ਨੂੰ ਹੋਈ। ਉਹਨਾਂ ਤੋਂ ਪਤਾ ਲੱਗ ਗਿਆ ਕਿ ਰਾਜਕੁਮਾਰ ਦੇ ਭੇਸ ਵਿੱਚ ਇੱਕ ਆਦਮੀ ਅੰਦਰ ਗਿਆ ਹੈ ਰਾਤ ਨੂੰ। ਉਹ ਗੁੱਸੇ ਨਾਲ ਆਖਿਆ ਵੀ ਕਿ ਮੈਂ ਚੋਰ ਹਾਂ, ਪਰ ਨਵੇਂ ਪਹਿਰੇਦਾਰ ਨੇ ਰਾਜਕੁਮਾਰ ਸਮਝ ਕੇ ਉਸ ਨੂੰ ਅੰਗਰ ਅੰਦਰ ਜਾਣ ਦਿੱਤਾ। ਹੁਣ ਐਸੇ ਦਿਲਾਵਰ ਚੋਰ ਨੂੰ ਪਕੜਨ ਦੀ ਚਾਹ ਰਾਜੇ ਦੇ ਦਿਲ ਵਿੱਚ ਹੋਰ ਥਾਂ ਕਰ ਗਈ ਕਿ ਜੋ ਤਲੀ ਤੇ ਦੀਵਾ ਧਰ ਕੇ ਚੋਰੀ ਦਾ ਹੀਆ ਕਰ ਸਕਦਾ ਹੈ। ਸੋ ਹੁਕਮ ਹੋ ਗਿਆ ਕਿ ਕੋਤਵਾਲ ਅਰ ਉਸ ਦੇ ਸੇਵਕ ਲੱਗੇ ਲੱਭਣ। ਇਹਨਾਂ ਲੋਕਾਂ ਨੂੰ ਤਰਸ ਦਇਆ ਨਹੀਂ ਹੁੰਦੀ। ਇਹਨਾਂ ਲੋਕਾਂ ਦਾ ਪਾਪੀਆਂ ਨਾਲ ਵਾਹ ਪਿਆ ਕਿ ਇਹ ਹਰ ਕਿਸੇ ਨੂੰ ਮਾੜਾ ਸਮਝਣ ਲੱਗ ਜਾਂਦੇ ਹਨ। ਸੋ ਸੂਬੇ ਵਿੱਚ ਇਹ ਕਈ ਫੜੇ ਜਾਣ ਲੱਗੇ। ਕਈ ਦਿਨ ਬੀਤ ਗਏ, ਪਕੜ ਪਕੜਾਈ ਹੁੰਦੀ ਰਹੀ। ਜਦ ਕੋਈ ਪਤਾ ਨਾ ਲੱਗਾ ਤਾਂ ਮਾਰ ਕੁਟਾਈਆਂ ਤੁਰ ਪਈਆਂ। ਇਹ ਖਬਰ ਸੁਣ ਭੂਮੀਏ ਨੂੰ ਵੀ ਆ ਲੱਗੀ ਕਿ ਮੇਰੇ ਕੀਤੇ ਅਪਰਾਧ ਦੇ ਬਦਲੇ ਗਰੀਬ ਮਾਰ ਹੋ ਰਹੀ ਹੈ, ਬੇਗੁਨਾਹ ਫੜੇ ਜਾ ਰਹੇ ਹਨ। ਧਨ ਪੈਸੇ ਵਾਲੇ ਵੱਡਿਆਂ ਦੇ ਛੁੱਟ ਆਉਂਦੇ ਹਨ, ਪਰ ਗਰੀਬਾਂ ਦੀਆਂ ਪਈਆਂ ਖੱਲਾਂ ਉਧੜਦੀਆਂ ਹਨ। ਭੂਮੀਏ ਸੋਚਿਆ, ਸਤਿਗੁਰਾਂ ਦਾ ਮੈਨੂੰ ਹੁਕਮ ਸੀ ਕਿ ਗਰੀਬ ਮਾਰ ਨਹੀਂ ਕਰਨੀ, ਪਰ ਗਰੀਬ ਮਾਰ ਹੋ ਰਹੀ ਹੈ। ਭਾਵੇਂ ਮੈਂ ਤਾਂ ਗਰੀਬ ਮਾਰ ਨਹੀਂ ਕਰ ਰਿਹਾ, ਪਰ ਇਹੋ ਤਾਂ ਮੇਰੇ ਬਦਲੇ ਹੀ ਰਹੀ ਨਾ, ਉਹ ਤਾਂ ਮੇਰੇ ਬੱਲੇ ਰਹੀ ਨਾ। ਕੀ ਕਰਾਂ ਮੈਂ ਤੇ ਗਰੀਬ ਭਰਨ ਗਰੀਬ ਤਾਂ ਇਸ ਗਰੀਬ ਮਾਰ ਦਾ ਦੋਸ਼ ਮੇਰੇ ਮੱਥੇ ਹੈ। ਚੱਲ ਹੇ ਮਨਾ, ਹੁਣ ਮੌਤ ਕੇ ਬੰਦੀ ਜੋ ਮਿਲੇ ਸੋ ਸਹਿ ਲੈ, ਪਰ ਗਰੀਬਾਂ ਨੂੰ ਛੁਡਾ ਦੇ ਤੇ ਸਤਿਗੁਰਾਂ ਦੀ ਮਿਹਰ ਨਾ ਗੁਆ। ਅੰਤ ਨੂੰ ਪਿਛਲੇ ਕੀਤਿਆਂ ਦਾ ਭੋਗ ਭੋਗਣਾ ਹੀ ਨਾ। ਇਹ ਵਿਚਾਰ ਕੇ ਭੂਮਿਆ ਬਣ ਠਣ ਕੇ ਰਾਜੇ ਦੇ ਦਰਬਾਰ ਪਾਸ ਚਲਾ ਗਿਆ ਤੇ ਅਚਾਨਕ ਮਿਲਣ ਦਾ ਚਾਉ ਤੱਕਦਾ ਰਿਹਾ। ਜਦ ਰਾਜਾ ਦਰਬਾਰੋਂ ਬਾਹਰ ਆਇਆ ਤਾਂ ਦਾਉ ਬਚਾ ਕੇ ਫੁਰਤੀ ਨਾਲ ਰਾਜੇ ਦੇ ਸਾਹਮਣੇ ਜਾ ਖੜੋਤਾ। ਹੱਥ ਬੰਨ੍ਹ ਕੇ ਅਰਜ਼ ਕੀਤੀ ਕਿ ਉਸ ਹੇ ਰਾਜਨ, ਤੇਰੇ ਤੇਰਾ ਚੋਰ ਮੈਂ ਹਾਂ। ਮੈਂ ਤੇਰੇ ਧਨ ਮਾਲ ਚੁਰਾਇਆ ਸੀ, ਪਰ ਫਿਰ ਉੱਥੇ ਹੀ ਛੱਡ ਕੇ ਤੁਰ ਆਇਆ। ਇਹੋ ਸੋ ਆਪ ਜੋ ਕੋਤਵਾਲ ਤੇ ਕਰਮਚਾਰੀਆਂ ਗਰੀਬਾਂ ਨੂੰ ਮਾਰ ਰਹੇ ਹਨ, ਛੁਡਾ ਦੇ, ਜੋ ਉਹ ਸਭ ਬੇਗੁਨਾਹ ਹਨ। ਗੁਨਾਹੀ ਮੈਂ ਹਾਂ, ਮੈਨੂੰ ਜੋ ਦੰਡ ਦਿੱਤਾ ਜਾਵੇ ਉਹ ਦੇ ਦਿਓ। ਰਾਜੇ ਤੇ ਰਾਜਾ ਤੇ ਰਾਜੇ ਦੇ ਪਾਸ ਖੜੇ ਅਹਿਲਕਾਰ ਹੱਕੇ ਬੱਕੇ ਰਹਿ ਗਏ ਕਿ ਐਸਾ ਚੋਰ ਕਦੇ ਨਹੀਂ ਸੀ ਸੁਣਿਆ। ਕਿਸ ਦਲੇਰੀ ਤੇ ਹਿਕਮਤ ਨਾਲ ਚੋਰੀ ਕਰਦਾ ਹੈ, ਫਿਰ ਮਾਲ ਧਨ ਛੋੜ ਜਾਂਦਾ ਹੈ, ਫਿਰ ਚੋਰ ਹੋ ਕੇ ਕਿਤਨਾ ਤਰਸਵਾਨ ਹੈ ਕਿ ਗਰੀਬਾਂ ਦਾ ਦੁੱਖ ਦੇਖ ਨਹੀਂ ਸਕਦਾ। ਇਹ ਧਰਮੀ ਹੈ ਕਿ ਕੁਧਰਮੀ? ਤਦ ਰਾਜੇ ਨੇ ਪੁੱਛਿਆ, ਭਾਈ, ਤੂੰ ਇਤਨਾ ਮਾਲ ਪਦਾਰਥ ਲੈ ਕੇ ਛੱਡ ਕਿਉਂ ਗਿਆ? ਕੋਈ ਜਾਗ ਪਿਆ ਸੀ ਕਿ ਤੈਨੂੰ ਕੋਈ ਭੁਲੇਖਾ ਲੱਗ ਗਿਆ ਸੀ? ਭੂਮਿਆ, ਨਹੀਂ ਰਾਜਾ ਜੀ, ਸੱਚ ਇਹ ਹੈ ਕਿ ਮੈਨੂੰ ਕੋਈ ਨਹੀਂ ਸੀ ਫੜ ਸਕਦਾ ਤੇ ਮੈਨੂੰ ਡਰ ਵੀ ਕੋਈ ਨਹੀਂ ਸੀ, ਪਰ ਮੈਨੂੰ ਗੁਰੂ ਮਿਲਿਆ ਹੈ ਜੋ ਆਕਾਸ਼ਾਂ ਵਿੱਚੋਂ ਉਤਰਿਆ ਹੈ। ਉਹ ਮੈਨੂੰ ਤ੍ਰੈ ਸਮੁੱਤਾਂ ਦਿੱਤੀਆਂ ਹਨ। ਉਹਨਾਂ ਵਿੱਚੋਂ ਇੱਕ ਇਹ ਸੀ ਕਿ ਲੂਣ ਖਾ ਕੇ ਬੁਰਾ ਨਹੀਂ ਕਰਨਾ। ਜਦ ਆਪ ਦਾ ਮਾਲ ਪਦਾਰਥ ਲੈ ਕੇ ਤੁਰਿਆ ਤਾਂ ਆਪ ਦਾ ਉਸੇ ਥਾਂ ਪਿਆ ਚੂਰਨ ਕਿਵੇਂ ਮੇਰੇ ਮੂੰਹ ਲੱਗ ਗਿਆ, ਸੋ ਰਾਜਾ ਲੂਣ ਖਾਧਾ ਗਿਆ। ਹੁਣ ਮੈਂ ਕਿਵੇਂ ਬੁਰਾਈ ਕਰ ਸਕਦਾ ਹਾਂ? ਸੋ ਸਭ ਕੁਝ ਛੋੜ ਕੇ ਤੁਰ ਗਿਆ। ਰਾਜਾ ਇਹ ਸੁਣ ਕੇ ਹੋਰ ਅਚਰਜ ਹੋ ਗਿਆ ਕਿ ਮੈਂ ਇਹ ਚੋਰ ਹੈ ਕਿ ਦੁ ਦੁਰਾਚਾਰੀਆਂ ਕਰਨ ਵਾਲਾ, ਪਰ ਕੈਸਾ ਗੁਰੂ ਆਗਿਆ ਦਾ ਪ੍ਰੇਮੀ ਹੈ ਕਿ ਅੱਖਰ ਅੱਖਰ ਦੀ ਸਿੱਖਿਆ ਪੂਰੀ ਕਰਦਾ ਹੈ। ਇਹ ਕੀ ਹੋਇਆ, ਸ਼ਿਸ਼ਟਾਚਾਰੀ ਕਿ ਦੁਰਾਚਾਰੀ? ਫਿਰ ਰਾਜੇ ਨੂੰ ਆਪਣੇ ਰਾਜ ਸ਼ਾਸਨ ਦੀ ਗੱਲ ਬੁਰੀ ਪੁੱਛਣ ਲੱਗਾ, ਉਹ ਨਿਡਰ ਆਦਮੀ, ਤੈਨੂੰ ਇਹ ਡਰ ਨਹੀਂ ਆਇਆ ਆ ਰਿਹਾ ਕਿ ਮੈਂ ਤੈਨੂੰ ਦੰਡ ਦੇ ਸਕਦਾ ਹਾਂ? ਕਿਵੇਂ ਸੱਚ ਸੱਚ ਬਿਨਾਂ ਮਾਰੇ ਕੁੱਟੇ ਆਪੇ ਮੇਰੇ ਦੁਆਰੇ ਆ ਕੇ ਦੱਸ ਰਿਹਾ ਹਾਂ? ਭੂਮਿਆ, ਇਸ ਕਰਕੇ ਰਾਜਾ ਕਿ ਮੈਂ ਆਪਣੇ ਸਤਿਗੁਰ ਨਾਲ ਨੇਮ ਕੀਤਾ ਹੈ ਕਿ ਕਦੇ ਝੂਠ ਨਹੀਂ ਬੋਲਾਂਗਾ, ਸੱਚ ਨਾਲ ਪਿਆਰ ਕਰਾਂਗਾ ਤੇ ਸੱਚ ਨੂੰ ਹਿਰਦੇ ਵਿੱਚ ਧਰਾਂਗਾ।
ਦੇ ਇਸ ਗੱਲ ਦੀ ਮੈਂ ਸੱਚ ਬੋਲ ਰਿਹਾ ਹਾਂ। ਰਾਜਾ ਹੋਰ ਸੋਚ ਵਿੱਚ ਪੈ ਕੇ, ਤੂੰ ਪਕੜਿਆ ਨਹੀਂ ਗਿਆ, ਆਪ ਕਿਉਂ ਆ ਗਿਆ ਹੈ ਰਾਜ ਡੰਡ ਨੂੰ ਆਪਣੇ ਉੱਤੇ ਲੈਣ ਵਾਸਤੇ? ਹੇ ਰਾਜਨ, ਮੈਂ ਬੇਨਤੀ ਕਰ ਚੁੱਕਾ ਹਾਂ ਕਿ ਮੇਰਾ ਸਤਿਗੁਰ ਨਾਲ ਬਚਨ ਹੈ ਕਿ ਗਰੀਬ ਮਾਰ ਨਹੀਂ ਕਰਾਂਗਾ, ਤੇ ਹੁਣ ਆਪ ਦੇ ਕਰਮਚਾਰੀ ਗਰੀਬਾਂ ਨੂੰ ਮਾਰ ਕੁੱਟ ਕੇ ਰਹੇ ਹਨ ਤੇ ਇਸ ਦਾ ਕਾਰਨ ਮੈਂ ਹਾਂ। ਇਸ ਕਰਕੇ ਮੈਂ ਆਇਆ ਹਾਂ ਕਿ ਕਰਾਂ ਮੈਂ ਤੇ ਭਰਨ ਗਰੀਬ, ਇਹ ਕਿਉਂ ਨਹੀਂ ਕਰੇ ਭੂਮੀਆਂ ਤੇ ਭਰੇ ਵੀ ਭੂਮੀਆਂ। ਰਾਜਾ ਹੋਰ ਅਚੰਭਾ ਹੋ ਕੇ, ਓਏ ਤੂੰ ਭੂਮੀਆਂ ਹੈ, ਤੂੰ ਤਾਂ ਸਾਡਾ ਇੱਕ ਵੱਡਾ ਜ਼ਿਮੀਂਦਾਰ ਹੈ, ਤੂੰ ਬੜਾ ਦਾਨ ਪ੍ਰਸਿੱਧ ਹੈ, ਸਾਧ ਸੇਵੀ ਹੈ, ਤੂੰ ਚੋਰ, ਤੂੰ ਤਾਂ ਅਸਾਂ ਧਰਮੀ ਜਾਣਿਆ ਹੋਇਆ ਹੋਇਆ ਸੀ। ਭੂਮੀਆਂ, ਠੀਕ ਹੈ ਜਿਓ, ਮੈਂ ਵੀ ਆਪਣੇ ਆਪ ਨੂੰ ਧਰਮੀ ਸਮਝਦਾ ਸਾਂ। ਜੋ ਮੈਂ ਚੋਰੀ ਕਰਕੇ ਧਾੜਾਂ ਮਾਰ ਕੇ ਧਨ ਲਿਆਉਂਦਾ ਸੀ, ਸੋ ਮੈਂ ਪਰਸਵਾਰਥ ਤੇ ਸਾਧ ਸੇਵਾ ਤੇ ਲਾਉਂਦਾ ਸੀ। ਮੈਂ ਸਮਝਦਾ ਸਾਂ ਕਿ ਮੈਂ ਪੁੰਨੀ ਹਾਂ, ਦਾਨ ਕਰਦਾ ਹਾਂ। ਪਰ ਵੇਖ ਰਾਜਾ, ਇੱਕ ਦਇਆ ਦਿਨ ਆ ਗਿਆ ਕਿ ਉਹ ਸੰਤ, ਸੰਤ ਕੇ ਆਪ ਰੱਬ ਦੀ ਜੋਤ, ਉਹਨੇ ਮੇਰੇ ਨੈਣ ਖੋਲ੍ਹੇ। ਉਹ ਆਖੇ, ਤੇਰੇ ਘਰ ਦਾ ਅੰਨ ਨਹੀਂ ਖਾਣਾ, ਤੇਰਾ ਅੰਨ ਪਾਪ ਦੀ ਕਮਾਈ ਦਾ ਹੈ। ਮੈਂ ਪੁੰਨੀ ਬਣ ਬਣ ਬਣਾ ਬਹਾਂ। ਉਹ ਆਖੇ, ਨਹੀਂ, ਤੇਰੀ ਕਮਾਈ ਪਾਪਾਂ ਭਰੀ ਹੈ, ਜਿਸ ਵਿੱਚ ਲੋਕਾਂ ਦਾ ਦੁੱਖ ਕਸ਼ਟ ਤੇ ਪੀੜਾ ਭਰੀ ਪਈ ਹੈ। ਲੈ ਰਾਜਾ, ਮੈਂ ਮੰਨ ਗਿਆ, ਪਰ ਮੈਂ ਕਿਹਾ ਕਿ ਮੇਰਾ ਸੁਭਾਅ ਹੋ ਚੁੱਕਾ ਹੈ ਕਿ ਇਸ ਕੰਮ ਦਾ, ਉਹ ਛੁੱਟਣ ਨਹੀਂ ਲੱਗਾ। ਤਾਂ ਉਸ ਦਾਤੇ ਨੇ ਮੈਥੋਂ ਤਿੰਨ ਪ੍ਰਣ ਲਏ ਜੋ ਮੈਂ ਦੱਸੇ। ਉਹਨਾਂ ਨੇ ਮੈਨੂੰ ਆਖਿਆ, ਜੇ ਮਿਹਰ ਦਾ ਲੋੜਵੰਦ ਹੈ ਤਾਂ ਇਹਨਾਂ ਤੇ ਤਨੋਂ ਮਨੋਂ ਅਮਲ ਕਰ। ਜਦ ਉਹ ਤੁਰ ਗਏ, ਮੈਂ ਉਹਨਾਂ ਦੇ ਤਿੰਨਾਂ ਹੀ ਹੁਕਮਾਂ ਦੇ ਅਮਲ ਕਰਨ ਲੱਗਾ। ਹੁਣ ਮੈਂ ਜਦ ਚੋਰੀ ਕਰਨ ਕੇ ਡਾਕੇ ਮਾਰਨ ਵਿੱਚ ਜਾਵਾਂ ਤਾਂ ਮੈਂ ਕਈ ਵੇਰ ਦੁਖੀ ਹੋ ਜਾਵਾਂ ਲੁੱਟਦਿਆਂ ਦਾ ਦੁੱਖ ਦੇਖ ਕੇ। ਅੱਗੇ ਤਾਂ ਮੈਂ ਦੁੱਖ ਦੇਖ ਕੇ ਦੁਖੀ ਨਹੀਂ ਸੀ ਹੁੰਦਾ, ਜਿਵੇਂ ਸ਼ਿਕਾਰੀ ਮਰਦੇ ਪਸ਼ੂ ਪੰਖੀਆਂ ਦੀ ਤੜਫਣੀ ਵੇਖ ਕੇ ਉਦਾਸੀ ਨਹੀਂ ਸੀ ਖਾਂਦੇ, ਤਿਵੇਂ ਮੈਂ ਵੀ ਇਨਸਾਨਾਂ ਦੀ ਤੜਫਣੀ ਵਿਲਕਣੀ ਉੱਤੇ ਨਾ ਪਸੀਜਣ ਨੂੰ ਬਹਾਦਰੀ ਸਮਝਦਾ ਸਾਂ। ਪਰ ਹੁਣ ਗੁਰੂ ਦੀ ਦੱਸੀ ਦਇਆ ਉਪਜਣ ਲੱਗ ਪਈ ਹੈ। ਨਾਲੇ ਉਹਨਾਂ ਕਿਹਾ ਸੀ ਕਿ ਇਹ ਕਿੱਤਾ ਛੁੱਟ ਦੇ, ਮਾੜਾ ਹੈ, ਪਰ ਮੈਥੋਂ ਛੁੱਟਾ ਨਾ। ਪਰ ਜਦ ਹੁਣ ਮੈਂ ਕਿਸੇ ਨੂੰ ਖੋਹਾਂ ਤਾਂ ਦਇਆ ਉਪਜੇ। ਮੈਂ ਚਾਹਾਂ ਕਿ ਗਰੀਬਾਂ ਨੂੰ ਛੱਡਾਂ ਤੇ ਅਮੀਰਾਂ ਨੂੰ ਲੁੱਟਾਂ, ਪਰ ਕਈ ਵੇਰ ਪਤਾ ਨਾ ਲੱਗੇ ਕਿ ਅਮੀਰ ਹੈ ਕਿ ਗਰੀਬ ਹੈ। ਸੋ ਮੈਨੂੰ ਫਿਕਰ ਪਿਆ ਕਿ ਇਸ ਕੰਮ ਵਿੱਚ ਅਣਜਾਣੇ ਗਰੀਬ ਮਾਰ ਹੋ ਜਾਂਦੀ ਹੈ। ਇਸ ਕਰਕੇ ਮੈਂ ਕਿਹਾ ਕਿ ਰਾਜੇ ਦਾ ਘਰ ਲੁੱਟਾਂਗਾ ਕਿ ਵਰ੍ਹਾ ਦੋ ਵਰ੍ਹੇ ਆਰਾਮ ਨਾਲ ਕਰਾਂ ਕਿ ਨਿਰੰਜੇ ਹੋ ਜਾਵਾਂ ਕਿ ਗਰੀਬ ਮਾਰ ਮੈਂ ਨਹੀਂ ਕਰ ਰਿਹਾ। ਇਉਂ ਕਰਕੇ ਰਾਜਾ ਤੇਰੇ ਘਰ ਚੋਰੀ ਕਰਨ ਲਈ ਆਇਆ ਸਾਂ, ਇਸੇ ਗਰੀਬ ਮਾਰ ਨਾ ਕਰਨ ਤੇ ਹੁਣ ਤੇਰੇ ਸਾਹਮਣੇ ਲਿਆ ਖੜ੍ਹਾ ਹਾਂ। ਦੂਜੇ ਉਪਦੇਸ਼, ਲੂਣ ਖਾ ਕੇ ਬੁਰਾ ਨਹੀਂ ਕਰਨਾ ਤੇ ਮੈਂ ਤੈਥੋਂ ਚੋਰੀ ਕੀਤੀ ਛੁਡਾਈ ਸੀ। ਇਸ ਤੇ ਸਾਕਾਂ ਮਿੱਤਰਾਂ ਤੇ ਜਾਨਾਂ ਦਾ ਕਦੇ ਵੀ ਕੁਝ ਖਾਧਾ ਸੀ, ਉਹਨਾਂ ਦੇ ਬੁਰੇ ਕਰਨੋਂ ਰੋਕ ਲਿਆ ਹੈ। ਤੀਸਰੇ ਇਸ ਪ੍ਰਣ ਨੇ ਸਦਾ ਸੱਚ ਬੋਲਾਂਗਾ, ਆਪ ਦੇ ਸਾਹਮਣੇ ਸਭ ਕੁਝ ਠੀਕ ਹੈ ਦੱਸ ਦੇਣ ਲਈ ਆਇਆ ਹਾਂ। ਹੁਣ ਜੋ ਵੀ ਕਰੇ ਕਰੋ, ਮੈਂ ਭੋਗਣ ਲਈ ਤਿਆਰ ਹਾਂ। ਰਾਜਾ ਸੁਣ ਕੇ ਹੈਰਾਨ ਹੋਇਆ, ਸੋਚੇ ਕਿ ਇਸ ਦਾ ਗੁਰੂ ਕੋਈ ਅਚਰਜ ਅਕਲ ਦਾ ਕੋਟ ਹੈ ਕਿ ਇਸ ਤਰ੍ਹਾਂ ਇਸ ਦੇ ਪਾਪ ਕਰਮ ਛੁਡਾਏ ਸਨ। ਸੱਚ ਝੱਸ ਬੁਰਾ ਹੁੰਦਾ ਹੈ, ਪਰ ਇਹ ਕਿਵੇਂ ਉਸ ਘੇਰੇ ਵਿੱਚ ਆ ਗਿਆ ਕਿ ਸਾਰਾ ਝੱਸ ਚੋਰੀ ਡਾਕੇ ਦਾ ਇਸ ਦਾ ਆਪੇ ਛੁੱਟ ਜਾਏ। ਪਰ ਹਾਂ, ਉਹ ਗੁਰੂ ਨਿਰਾ ਅਕਲ ਦਾ ਕੋਟ ਨਹੀਂ, ਜ਼ਰੂਰ ਤੇਜ ਵਾਲਾ ਹੈ, ਸੱਤਿਆ ਵਾਲਾ ਹੈ, ਜਿਸ ਦੇ ਆਖੇ ਤਾਂ ਐਡਾ ਡੂੰਘਾ।